ਆਪਾਂ ਕੋਈ ਰੋਡ ਤੇ ਬੱਚਾ 12-13 ਸਾਲ ਦਾ ਬੰਦਾ ਸਕੂਟਰ ਕਾਰ ਚਲਾਈ ਫਿਰਦਾ ਅੱਜ ਦੀ ਡੇਟ ਦੇ ਵਿੱਚ, ਕਿ 16-17 ਸਾਲ ਦੇ ਬੱਚੇ ਨੂੰ ਨਹੀਂ ਪਤਾ ਕਿ ਮੈਂ ਕੀ ਕਰ ਰਿਹਾ।
ਬੇਅਦਬੀ ਆਮ ਤਰੀਕੇ ਦੇ ਨਾਲ ਨਹੀਂ, ਇੰਨੇ ਘਿਨਾਉਣੇ ਤਰੀਕੇ ਦੇ ਨਾਲ ਕੀਤੀ ਹੈ ਕਿ ਜਿਸ ਨੂੰ ਗੁਰਦੁਆਰਾ ਪ੍ਰਬੰਧਕ ਵੱਲੋਂ ਵੀ ਜਿਹੜਾ ਹੈ ਉਹ ਲੁਕਾਇਆ ਗਿਆ।
ਹਰ ਇੱਕ ਪਿਛਲੀਆਂ ਬੇਅਦਬੀਆਂ ਦੇ ਵਿੱਚ ਜਿਹੜਾ ਹੈ, ਉਹਦੇ 'ਚ ਇਹ ਰੱਖ ਦਿੱਤਾ ਜਾਂਦਾ ਸੀ ਵੀ ਜੀ ਇਹ ਸ਼ਾਰਟ ਸਰਕਟ ਨਾਲ ਹੋ ਗਈ, ਇਹ ਜੀ ਉਹ ਮੰਦਬੁੱਧੀ ਬੱਚਾ ਸੀ ਜੀ, ਜਾਂ ਮੰਦਬੁੱਧੀ ਆਦਮੀ ਸੀ, ਜਾਂ ਮੰਦਬੁੱਧੀ ਔਰਤ ਸੀ, ਉਹ ਜੀ ਉਹਨਾਂ ਨੇ ਉਹ ਕਰ ਦਿੱਤੀ। ਹੁਣ ਇਹਦੇ ਵਿੱਚ ਨਾ ਤਾਂ ਕੋਈ ਉਹ ਮੰਦਬੁੱਧੀ ਹੈ, ਨਾ ਉੱਥੇ ਕੋਈ ਸ਼ਾਰਟ ਸਰਕਟ ਹੈ, ਨਾ ਕੋਈ ਕੁਛ ਹੈ। ਜਿਹੜੀ ਉਹਨੇ ਘਿਨਾਉਣੀ ਕਾਰਵਾਈ ਕੀਤੀ ਹੈ ਉਹ ਦਰਬਾਰ ਹਾਲ ਦੇ ਅੰਦਰ, ਹੁਣ ਉਸ ਗੱਲ ਨੂੰ ਉਸ ਪ੍ਰਬੰਧਕ ਕਮੇਟੀ ਨੇ ਕਿਉਂ ਲੁਕੋਇਆ?
ਉੱਥੋਂ ਦੇ ਕਿਸੇ ਕਿਸੇ ਨੇ ਸਾਜ਼ਿਸ਼ ਰਚੀ ਹੈ, ਆਪਸ 'ਚ ਹੀ ਪ੍ਰਬੰਧਕ ਕਮੇਟੀ ਦੀ ਕੋਈ ਰੰਜਿਸ਼ ਹੈ, ਉਹਨਾਂ ਨੇ ਇਹ ਘਿਨਾਉਣੀ ਹਰਕਤ ਨੂੰ ਬਚਾਉਣ ਵਾਸਤੇ ਪੁਲਿਸ ਤੱਕ ਨੂੰ ਝੂਠ ਬੋਲ ਦਿੱਤਾ ਕਿ ਇਹ ਚੋਰੀ ਹੋਈ ਹੈ। ਜਿਹੜਾ ਪ੍ਰਵਾਸੀ ਨੇ ਬੇਅਦਬੀ ਕੀਤੀ ਹੈ, ਉਹ ਪੁਰਾਣੇ ਪ੍ਰਬੰਧਕ ਦੇ ਘਰ ਰਹਿੰਦਾ ਪਿਆ, ਉਹਦੇ ਘਰ ਸਾਲ 2 ਸਾਲ ਤੋਂ ਰਹਿ ਰਿਹਾ ਵਾ। ਜਿਸ ਬੰਦੇ ਨੇ ਬੇਅਦਬੀ ਕੀਤੀ ਹੈ, ਪ੍ਰਬੰਧਕ ਉਹਨੂੰ ਪ੍ਰਬੰਧਕ ਹਟਾ ਦਿੱਤਾ ਗਿਆ ਉਸ ਬੰਦੇ ਨੂੰ। ਹੋ ਸਕਦਾ ਕਿ ਉਹ ਆਪਣੀ ਰੰਜਿਸ਼ ਕਰਕੇ ਕੋਈ ਇਹੋ ਜਿਹੀ ਬੇਅਦਬੀ ਕਰਾਈ ਜਾਵੇ।
ਤੇ ਇੱਕ ਜਿਹੜਾ ਉਹ ਬਿਹਾਰ ਜਿੱਥੇ ਬੱਚਾ ਉਹ ਗਿਆ ਹੈ, ਉੱਥੇ ਵੀ ਉਹ ਪੁਲਿਸ ਪਾਰਟੀ ਨੇ ਉਹਨੂੰ ਉੱਥੋਂ ਕੈਪਚਰ ਕਰ ਲਿਆ, ਰਾਹ 'ਚ ਹੀ ਹੈ, ਪੁਲਿਸ ਪਾਰਟੀ ਉਹਨੂੰ ਨਾਲ ਲੈ ਕੇ ਵਾਪਸ ਵੀ ਆ ਰਹੀ ਹੈ।
28 ਤਰੀਕ ਦਾ ਮਸਲਾ, 13 ਤਰੀਕ ਨੂੰ ਪਰਚਾ ਦਰਜ ਹੁੰਦਾ ਪਿਆ। ਉਹ 13 ਤੋਂ ਲੱਗ 15 ਦਿਨ ਪੁਲਿਸ ਨੂੰ ਗੁੰਮਰਾਹ ਕੀਤਾ ਗਿਆ ਉਹਨਾਂ ਵੱਲੋਂ ਕਿ ਪੁਲਿਸ ਇੰਨੀ ਫ੍ਰੀ ਹੈ ਕਿ ਜੇ ਲੋਕੀ ਆ ਕੇ ਝੂਠ ਮਾਰੀ ਜਾਣਗੇ, ਝੂਠ ਦੇ ਪਹਿਰਾ ਦੇਈ ਜਾਣਗੇ। ਇਹਨਾਂ ਦੀ 15 ਦਿਨ ਜਾਂ ਮਹੀਨੇ ਬਾਅਦ ਜੋ ਜ਼ਮਾਨਤ ਹੋ ਜਾਂਦੀ ਹੈ, 2 ਮਹੀਨੇ ਜ਼ਮਾਨਤ ਹੋ ਜਾਂਦੀ ਹੈ। ਕਿਤੇ ਨਾ ਕਿਤੇ ਪੈਸਾ ਲੈ ਕੇ ਕਰਦੇ ਆ ਜਾਂ ਕਿਤੇ ਪਿੱਛੋਂ ਕੋਈ ਬੰਦਾ ਇਹਨਾਂ ਨੂੰ, ਕੋਈ ਏਜੰਸੀਆਂ ਇਹਨੂੰ ਇਹ ਕੰਮ ਕਰਾ ਰਹੀਆਂ ਵਾ। ਸਰਕਾਰ ਦਾ ਬਹੁਤ ਵੱਡਾ ਰੋਲ ਹੈ ਕਿ ਇਹਨਾਂ ਦੀ ਇੱਕ ਸਜ਼ਾ ਸਖਤ ਕੀਤੀ ਜਾਵੇ।
ਇਹ ਬੇਅਦਬੀਆਂ ਓਨਾ ਚਿਰ ਨਹੀਂ ਰੁਕਣਗੀਆਂ, ਇਹ ਜਦੋਂ ਤੱਕ ਇਹਦੇ ਪਿੱਛੇ ਵਾਲੀ ਜਿਹੜੀ ਸਾਜ਼ਿਸ਼ ਹੈ, ਉਹ ਚਾਹੇ ਇਸ ਬੇਅਦਬੀ ਦੇ ਨਾਲ ਰਿਲੇਟਡ ਸਾਜ਼ਿਸ਼ ਕੋਈ ਹੋਰ ਹੋਵੇ, ਬਹਿਬਲ ਕਾਂਡ ਦੇ ਨਾਲ ਸਾਜ਼ਿਸ਼ ਜਿਹੜੀ ਆ ਕੋਈ ਹੋਰ ਹੋਵੇ, ਜਾਂ ਹੋਰ ਜਿੰਨੀਆਂ ਬੇਅਦਬੀਆਂ ਹੋਰ ਹੋ ਰਹੀਆਂ ਨੇ, ਮੁਕੇਰੀਆਂ ਬੇਅਦਬੀ ਹੋ ਰਹੀ ਹੈ, ਕਿਤੇ ਹੋਰ ਹੋ ਰਹੀ ਹੈ, ਉਹਨਾਂ ਦੀਆਂ ਸਾਜ਼ਿਸ਼ਾਂ ਦੇ ਵਿੱਚ ਜਿੰਨਾ ਚਿਰ ਤੱਕ ਸਾਜ਼ਿਸ਼ ਕਰਤਾ ਤੇ ਸਾਜ਼ਿਸ਼ ਉਹ ਪਰਦੇ 'ਚ ਫਾਸ਼ ਨਹੀਂ ਹੁੰਦੀ, ਉਹ ਚਿਹਰੇ ਬਾਹਰ ਨੰਗੇ ਨਹੀਂ ਹੁੰਦੇ, ਓਨਾ ਚਿਰ ਇਹ ਬੇਅਦਬੀਆਂ ਦੇ ਉੱਤੇ ਰੋਕ ਲੱਗਣੀ ਬਹੁਤ ਔਖਾ ਕੰਮ।
ਜਲੰਧਰ ਦੇ ਜੰਡਿਆਲਾ ਮੰਜਕੀ ਪਿੰਡ ਦੇ ਵਿੱਚ ਇੱਕ ਪ੍ਰਵਾਸੀ ਵੱਲੋਂ ਬੇਅਦਬੀ ਕੀਤੀ ਗਈ। ਬੇਅਦਬੀ ਆਮ ਤਰੀਕੇ ਦੇ ਨਾਲ ਨਹੀਂ, ਇੰਨੇ ਘਿਨਾਉਣੇ ਤਰੀਕੇ ਦੇ ਨਾਲ ਕੀਤੀ ਹੈ ਕਿ ਜਿਸ ਨੂੰ ਗੁਰਦੁਆਰਾ ਪ੍ਰਬੰਧਕ ਵੱਲੋਂ ਵੀ ਜਿਹੜਾ ਹੈ ਉਹ ਲੁਕਾਇਆ ਗਿਆ। ਕਈ ਚੀਜ਼ਾਂ ਜਿਹੜੀਆਂ ਨੇ ਉਹ ਇਸ ਵਕਤ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਜਦੋਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਜੰਡਿਆਲਾ ਮੰਜਕੀ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਬੇਅਦਬੀ ਹੋਈ ਹੈ ਉਹ ਵਾਇਰਲ ਹੁੰਦੀ ਹੈ, ਉਦੋਂ ਤੋਂ ਹੀ ਜੰਡਿਆਲਾ ਮੰਜਕੀ ਦੇ ਵਿੱਚ ਇਸ ਵਕਤ ਬਵਾਲ ਮਚਿਆ ਹੋਇਆ ਹੈ। ਲਗਾਤਾਰ ਜੰਡਿਆਲਾ ਮੰਜਕੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਜਿਹੜੀ ਹੈ ਉਹ ਸਵਾਲਾਂ ਦੇ ਵਿੱਚ ਹੈ, ਕਿਉਂਕਿ ਜਦੋਂ ਬੇਅਦਬੀ ਹੋਈ ਉਸ ਤੋਂ ਕਈ ਦਿਨਾਂ ਬਾਅਦ ਪਤਾ ਲੱਗਦਾ ਹੈ ਕਿ ਇਸ ਗੁਰੂ ਘਰ ਦੇ ਵਿੱਚ ਬੇਅਦਬੀ ਹੋਈ ਹੈ। ਉਸ ਤੋਂ ਪਹਿਲਾਂ ਸੀਸੀਟੀਵੀ ਵੀਡੀਓ ਨੂੰ ਅਤੇ ਹੋਰ ਜਿਹੜੇ ਫੈਕਟ ਸੀਗੇ ਉਹਨਾਂ ਸਾਰਿਆਂ ਨੂੰ ਲੁਕਾਇਆ ਗਿਆ। ਸਾਡੇ ਨਾਲ ਹਰਪਾਲ ਸਿੰਘ ਅਤੇ ਹੋਰ ਉਹਨਾਂ ਦੇ ਸਾਥੀ ਨੇ ਸਿੱਖ ਤਾਲਮੇਲ ਕਮੇਟੀ ਦੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਹੁਣ ਮਾਮਲੇ ਨੂੰ ਉਜਾਗਰ ਕਰਨ ਦੇ ਵਿੱਚ ਇਹਨਾਂ ਦਾ ਕਾਫੀ ਜਿਹੜਾ ਹੈ ਉਹ ਸਮਰਥਨ ਹੈਗਾ ਹੈ ਅਤੇ ਜੋ ਬੇਅਦਬੀ ਹੋਈ ਹੈ, ਜੋ ਗੁਰੂ ਦੀ ਬੇਅਦਬੀ ਹੋਈ ਹੈ, ਉਸ ਨੂੰ ਵੀ ਜਿਹੜਾ ਹੈਗਾ ਉਹ ਕਾਫੀ ਇੱਕ ਤਗੜੇ ਰੂਪ ਦੇ ਵਿੱਚ ਜਿਹੜਾ ਹੈ ਉਹ ਪੇਸ਼ ਕਰ ਰਹੇ ਨੇ। ਕਿਉਂ ਇਹ ਬੇਅਦਬੀ ਹੋਈ ਤੇ ਕਿਸ ਤਰੀਕੇ ਦੇ ਨਾਲ ਗੁਰਦੁਆਰਾ ਪ੍ਰਬੰਧਕ ਨੇ ਉਸ ਬੇਅਦਬੀ ਨੂੰ ਲੁਕਾਇਆ, ਗੱਲਬਾਤ ਕਰ ਲੈਂਦੇ ਹਾਂ। ਹਰਪਾਲ ਜੀ, ਜਿਸ ਤਰੀਕੇ ਦੇ ਨਾਲ ਬੇਅਦਬੀ ਹੋਈ ਹੈ ਅਤੇ ਬੇਅਦਬੀ ਨੂੰ ਹੋਏ ਕਾਫੀ ਦਿਨ ਹੋਏ, ਉਸ ਦੀ ਜਿਹੜੀ ਹੈਗੀ ਹੈ ਉਹ ਸੀਸੀਟੀਵੀ ਵੀ ਲੁਕਾਈ ਗਈ ਹੈ ਤੇ ਹੋਰ ਚੀਜ਼ਾਂ ਵੀ ਹੋਈਆਂ। ਪਹਿਲਾਂ ਤਾਂ ਇਹ ਬੇਅਦਬੀ ਜੋ ਹੋਈ ਹੈ ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਬੇਅਦਬੀ ਨਿੱਤ ਦਾ ਹੁਣ ਹੋ ਗਿਆ ਹੈ ਪੰਜਾਬ ਦੇ ਵਿੱਚ, ਹਰੇਕ ਪਿੰਡ, ਹਰੇਕ ਸ਼ਹਿਰ ਜਾਂ ਫਿਰ ਕਿਸੇ ਨਾ ਕਿਸੇ ਜਗ੍ਹਾ ਦੇ ਉੱਤੇ ਇੱਕ ਨਾ ਇੱਕ ਦਿਨ 'ਚ ਜਿਹੜਾ ਹੈ ਉਹ ਬੇਅਦਬੀ ਹੁੰਦੀ ਹੀ ਪਈ ਹੈ। ਇਹ ਮੇਨ ਕਾਰਨ ਤੁਸੀਂ ਬੇਅਦਬੀਆਂ ਦਾ ਕੀ ਮੰਨਦੇ ਹੋ?
ਪਹਿਲਾਂ ਤਾਂ ਮੈਂ ਆਪ ਜੀ ਦੇ ਜਿੰਨੇ ਵਿਊਅਰਸ ਨੇ ਉਹਨਾਂ ਸਾਰਿਆਂ ਦੇ ਨਾਲ ਫਤਿਹ ਦੀ ਸਾਂਝ ਬੁਲਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਹੁਣ ਇੱਕ ਬੇਅਦਬੀ ਦੀ ਘਟਨਾ ਜਿਹੜੀ ਇਹ ਸਾਡੇ ਸਾਹਮਣੇ ਆਈ ਹੈ, ਇਹ ਸਦਰ ਥਾਣਾ ਜਿਹੜਾ ਕਮਿਸ਼ਨਰੇਟ ਜਲੰਧਰ ਪੁਲਿਸ ਦਾ ਹੈਗਾ, ਉਹਦੀ ਚੌਂਕੀ ਦੇ ਵਿੱਚ ਇੱਕ ਜੰਡਿਆਲਾ ਮੰਜਕੀ ਜਿਹੜਾ ਪਿੰਡ ਹੈ, ਉਹਦੇ ਵਿੱਚ ਇਹ ਜਿਹੜੀ ਹੈ ਗੁਰੂ ਘਰ ਦੇ ਅੰਦਰ ਇੱਕ ਬੇਅਦਬੀ ਹੋਈ। ਪਰ ਦੁੱਖ ਦੀ ਗੱਲ ਇਹ ਹੈ ਵੀ ਚਲੋ ਬੇਅਦਬੀ ਹੋਈ, ਉਸ ਬੇਅਦਬੀ ਨੂੰ ਹੋਰ ਜਿਹੜੀਆਂ ਪਿਛੋਕੜ 'ਚ ਬੇਅਦਬੀਆਂ ਹੁੰਦੀਆਂ ਆਈ ਗਈਆਂ ਨੇ, ਉਹਨਾਂ ਨਾਲ ਉਹਨੂੰ ਆਪਾਂ ਜੋੜ ਲੈਂਦੇ ਹਾਂ। ਪਰ ਇਹਦੇ ਵਿੱਚ ਜਿਹੜਾ ਹੈ ਉਹ ਪ੍ਰਬੰਧਕ ਕਮੇਟੀ, ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਉਸਨੇ ਪਹਿਲਾਂ ਤਾਂ ਇਸ ਬੇਅਦਬੀ ਨੂੰ ਇੱਕ ਐਵੇਂ ਹੀ ਇੱਕ ਰਸੋਈ ਜਾਂ ਇੱਕ ਸਾਡੇ ਜਿਹੜਾ ਰਸੋਈ ਦੇ ਵਿੱਚ ਜਿਹੜਾ ਕਰਿਆਨਾ ਸਮਾਨ ਪਿਆ ਜਾਂ ਉਹਦੀ ਇੱਕ ਚੋਰੀ ਦੀ ਘਟਨਾ ਨੂੰ ਬਣਾ ਕੇ ਤੇ ਉਹ ਪੁਲਿਸ ਦੇ ਧਿਆਨ ਦੇ ਵਿੱਚ ਉਹ ਲਿਆ ਕੇ ਬਕਾਇਦਾ ਉਸ ਜਿਹੜਾ ਉਹ ਪ੍ਰਵਾਸੀ ਸੀ, ਜਿਹੜਾ ਉਹ ਭਈਆ, ਜਿਹੜਾ ਛੋਟਾ ਜਿਹਾ ਮੁੰਡਾ, ਉਹਨੂੰ ਉਹ ਲਿਜਾ ਕੇ ਤੇ ਉੱਥੇ ਉਹ ਚੋਰੀ ਦੀ ਘਟਨਾ ਦੱਸ ਕੇ ਤੇ ਉਸ ਤੋਂ ਬਾਅਦ ਉਸੇ ਹੀ ਪ੍ਰਵਾਸੀ ਨੂੰ ਜਾਂ ਉਸੇ ਹੀ ਭਈਏ ਜਿਹੜਾ ਉਹ ਬੱਚਾ ਸੀ ਉਹਨੂੰ ਛੁਡਵਾ ਵੀ ਲਿਆਂਦਾ। ਪਰ ਜਦੋਂ ਇਹ ਚੀਜ਼ ਸਾਰੀ 28 ਤਰੀਕ ਦੀ ਘਟਨਾ ਹੋਈ ਔਰ ਉਸ ਤੋਂ ਕਾਫੀ ਦਿਨਾਂ ਬਾਅਦ ਜਦੋਂ ਐਕਚੁਅਲ ਜਦੋਂ ਬੇਅਦਬੀ ਵਾਲੀ ਜਿਹੜੀ ਗੱਲ ਹੈ ਉਹ ਸਾਹਮਣੇ ਆਈ ਵੀ ਹਾਂ ਵੀ ਉਹ ਮਹਾਰਾਜ ਦੇ ਸਰੂਪ ਦੇ ਕੋਲ ਜਿਹੜਾ ਉਸ ਬੱਚੇ ਨੇ ਉਹ ਜਿਹੜਾ ਉਹ ਬਹੁਤ ਘਿਨਾਉਣੀ ਤਰ੍ਹਾਂ ਦੀ ਇੱਕ ਐਕਟੀਵਿਟੀ ਕੀਤੀ, ਜਿਹਨੂੰ ਕਿ ਮੂੰਹ ਚੋਂ ਲਫ਼ਜ਼ ਕੱਢਦਿਆਂ ਵੀ ਸ਼ਰਮ ਆਉਂਦੀ ਹੈ।
ਹੁਣ ਇਹੋ ਜਿਹੀਆਂ ਤੇ ਜਿਹੜੀਆਂ ਪਿਛੋਕੜ ਦੀਆਂ ਜਿੰਨੀਆਂ ਵੀ ਬੇਅਦਬੀਆਂ ਨੇ, ਹਰ ਇੱਕ ਪਿਛਲੀਆਂ ਬੇਅਦਬੀਆਂ ਦੇ ਵਿੱਚ ਜਿਹੜਾ ਹੈ ਉਹਦੇ 'ਚ ਇਹ ਰੱਖ ਦਿੱਤਾ ਜਾਂਦਾ ਸੀ ਵੀ ਜੀ ਇਹ ਸ਼ਾਰਟ ਸਰਕਟ ਨਾਲ ਹੋ ਗਈ, ਇਹ ਜੀ ਉਹ ਮੰਦਬੁੱਧੀ ਬੱਚਾ ਸੀ ਜੀ, ਜਾਂ ਮੰਦਬੁੱਧੀ ਆਦਮੀ ਸੀ, ਜਾਂ ਮੰਦਬੁੱਧੀ ਔਰਤ ਸੀ, ਉਹ ਜੀ ਉਹਨਾਂ ਨੇ ਉਹ ਕਰਤੀ। ਹੁਣ ਇਹਦੇ ਵਿੱਚ ਨਾ ਤਾਂ ਕੋਈ ਉਹ ਮੰਦਬੁੱਧੀ ਹੈ, ਨਾ ਉੱਥੇ ਕੋਈ ਸ਼ਾਰਟ ਸਰਕਟ ਹੈ, ਨਾ ਕੋਈ ਕੁਛ ਹੈ। ਜਿਹੜੀ ਉਹਨੇ ਕਾਨੂੰਨੀ ਕਾਰਵਾਈ ਕੀਤੀ ਹੈ ਉਹ ਦਰਬਾਰ ਹਾਲ ਦੇ ਅੰਦਰ, ਹੁਣ ਉਸ ਗੱਲ ਨੂੰ ਉਸ ਪ੍ਰਬੰਧਕ ਕਮੇਟੀ ਨੇ ਕਿਉਂ ਲੁਕੋਇਆ? ਉਹਨਾਂ ਦਾ ਕੀ ਮਕਸਦ ਸੀ? ਕੱਲਾ ਅੱਜ ਆਪਾਂ ਕਿਸੇ ਨੂੰ ਦੋਸ਼ੀ ਨਾ ਕਹੀਏ ਵੀ ਹਾਂ ਵੀ ਉਸ ਜਿਹੜਾ ਉਹ ਪ੍ਰਵਾਸੀ ਸੀਗਾ ਵੀ ਉਹਨੇ ਇਹ ਕਰਤਾ। ਇਹਦੇ 'ਚ ਬਕਾਇਦਾ ਉਸ ਪ੍ਰਬੰਧਕ ਕਮੇਟੀ ਦਾ ਵੀ ਓਨਾ ਹੀ ਰੋਲ ਹੈ ਜਿਨ੍ਹਾਂ ਨੇ ਇਸ ਗੱਲ ਨੂੰ ਛਿਪਾਇਆ। ਔਰ ਪੁਲਿਸ ਦੇ ਕੋਲ ਜਿਹੜੀ ਪੁਲਿਸ ਇੱਕ ਐਡਮਿਨਿਸਟ੍ਰੇਸ਼ਨ ਇੱਕ ਏਜੰਸੀ ਹੈ, ਜਿਹੜੀ ਇਨਵੈਸਟੀਗੇਸ਼ਨ ਏਜੰਸੀ ਹੈ, ਜਿੰਨਾ ਚਿਰ ਤੱਕ ਆਪਾਂ ਉਹਨਾਂ ਦੇ ਕੋਲ ਆਪਣੀ ਉਹ ਗੱਲ ਨੂੰ ਨਹੀਂ ਰੱਖਾਂਗੇ ਤੇ ਉਹ ਗੱਲ ਨੂੰ ਕਿੱਦਾਂ ਇਨਵੈਸਟੀਗੇਟ ਕਰ ਲੈਣਗੇ? ਇਹ ਤੇ ਬਾਅਦ ਚੋਂ ਉਹ ਵੀਡੀਓ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਉਹ ਅੱਗੇ ਤੋਂ ਅੱਗੋਂ ਹੋਰ ਜਥੇਬੰਦੀਆਂ ਨੂੰ ਪਤਾ ਲੱਗਾ, ਸਤਿਕਾਰ ਕਮੇਟੀਆਂ ਨੂੰ ਪਤਾ ਲੱਗਾ, ਉਹਨਾਂ ਨੇ ਉਹ ਪਹੁੰਚ ਕਰਕੇ ਤੇ ਉਹ ਹੁਣ ਜਿਹੜਾ ਉਹ ਪਰਚਾ ਹੈ ਉਹ 7 ਬੰਦਿਆਂ ਦੇ ਉੱਤੇ, ਜਿਹੜੀ ਪ੍ਰਬੰਧਕ ਕਮੇਟੀ ਦੇ ਮੈਂਬਰ, ਪ੍ਰਧਾਨ ਜਾਂ ਗ੍ਰੰਥੀ ਸਿੰਘ ਜਾਂ ਸੇਵਾਦਾਰ ਤੇ ਪਲੱਸ ਉਹ ਜਿਹੜਾ ਇੱਕ ਉਹ ਜਿਹੜਾ ਪ੍ਰਵਾਸੀ ਜਿਹੜਾ ਹੈਗਾ ਉੱਥੇ ਉਹ ਜਿਹਨੇ ਕਾਨੂੰਨੀ ਕਾਰਵਾਈ ਕੀਤੀ ਹੈ ਗਲਤੀ, ਉਹਦੇ ਤੇ ਬਾਈ ਨੇਮ ਜਿਹੜਾ ਉਹ ਪਰਚਾ ਦਰਜ ਹੋਇਆ।
ਅੱਛਾ, ਇਹ ਮੇਨ ਕਿਉਂਕਿ ਜਿਸ ਤਰੀਕੇ ਦੇ ਨਾਲ ਬੇਅਦਬੀ ਹੋਈ, ਜਿਸ ਤਰੀਕੇ ਦੇ ਨਾਲ ਉਹ ਪ੍ਰਵਾਸੀ ਜਿਹੜਾ ਹੈਗਾ ਨੌਜਵਾਨ ਉਹ ਗੁਰੂ ਘਰ ਦੇ ਅੰਦਰ ਵੜਿਆ ਅਤੇ ਸੀਸੀਟੀਵੀ ਹੋਣ ਦੇ ਬਾਵਜੂਦ ਵੀ, ਹਰੇਕ ਚੀਜ਼ਾਂ ਪ੍ਰਬੰਧਕ ਕੋਲ ਹੋਣ ਦੇ ਬਾਵਜੂਦ ਵੀ ਨਾ ਦਿਖਾਉਣਾ, ਇਹ ਕੀ ਤੁਸੀਂ ਮੰਨਦੇ ਹੋ ਕਿ ਇਹ ਕੋਈ ਪ੍ਰਬੰਧਕ ਦੀ ਲੜਾਈ ਆਪਸੀ ਰੰਜਿਸ਼ ਕਾਰਨ ਜੇ ਹੋਇਆ ਹੈਗਾ, ਇਹ ਕਰਵਾਇਆ ਗਿਆ, ਜਾਂ ਫਿਰ ਕੋਈ ਗੁੱਲਕ ਦੀ ਜਿਹੜੀ ਹੈਗੀ ਹੈ ਉਹ ਲੜਾਈ ਸੀਗੀ ਜਿਸ ਕਾਰਨ ਇਹ ਸਾਰਾ ਕੁਝ ਹੋਇਆ? ਕੀ ਮਾਮਲਾ ਕੀ ਹੈ ਅੰਦਰ, ਫੈਕਟ ਕੀ ਹੈਗਾ ਜਿਸ ਕਾਰਨ ਇਹ?
ਇਹਦੀ ਜਿਹੜੀ ਹੁਣ ਜਿਹੜੀ ਅਸਲੀਅਤ ਜਿਹੜੀ ਜਿਉਂ-ਜਿਉਂ ਆਪਾਂ ਇਹਦੇ ਅੱਗੇ ਦੀਆਂ ਅੱਗੀਆਂ ਪਰਤਾਂ ਖੁੱਲ੍ਹਦੀਆਂ ਪਈਆਂ ਨੇ, ਉਹਦੇ ਵਿੱਚ ਹੁਣ ਜਿਹੜੀ ਹੈ ਉਹ ਇੱਕ ਗੱਲ ਬਾਹਰ ਆਈ ਹੈ ਕਿ ਇਹਦੇ ਵਿੱਚ ਹੁਣ ਵਾਲੀ ਪ੍ਰਬੰਧਕ ਕਮੇਟੀ ਤੇ ਪੁਰਾਣੀ ਪ੍ਰਬੰਧਕ ਕਮੇਟੀ ਇਹਨਾਂ ਦੀ ਆਪਸੀ ਟਸਲ ਨੇ। ਆਪਸੀ ਉਸ ਟਸਲ ਵੀ ਕਾਹਦੀ ਵੀ ਉਹ ਜਿਹੜੀ ਗੁਰੂ ਘਰ ਦੀ ਗੋਲਕ ਹੈ, ਗੁਰੂ ਘਰ ਦੀ ਗੋਲਕ ਨੂੰ ਜੇ ਗੁਰੂ ਘਰ ਤੱਕਰ ਹੀ ਸੀਮਤ ਰੱਖਿਆ ਜਾਏ ਤੇ ਉਹਦੇ ਨਾਲ ਦੀ ਤੇ ਉਹ ਗੁਰੂ ਕੀ ਗੋਲਕ ਤੇ ਗਰੀਬ ਦਾ ਮੂੰਹ ਉਹ ਬਿਲਕੁਲ ਇੱਕੋ ਗੱਲ ਹੈ। ਪਰ ਜਦੋਂ ਇਸ ਗੋਲਕ ਦੇ ਵਿੱਚ ਜਿਹੜੇ ਪ੍ਰਬੰਧਕ ਹੈ, ਇਹ ਜਿਹੜੀਆਂ ਕਾਲੀਆਂ ਭੇਡਾਂ ਹੈ, ਇਹ ਜਦੋਂ ਉਸ ਗੋਲਕ ਵੱਲ ਨੂੰ ਜਾਂ ਉਸ ਆਪਣੀ ਮਨਸ਼ਾ ਦੇ ਵਿੱਚ ਆਪਣੀ 'ਚ ਜਿਹੜੀ ਹੈ ਉਹ ਇੱਕ ਲਾਲਚ ਲਿਆਉਣਗੀਆਂ ਜਾਂ ਕਰਨਗੀਆਂ ਜਾਂ ਗੋਲਕ ਦੀ ਮਿਸਯੂਜ਼ ਹੋਏਗੀ, ਉੱਥੇ ਇਹੋ ਜਿਹੀਆਂ ਘਟਨਾ ਹੋਣੀਆਂ ਇੱਕ ਸੁਭਾਵਿਕ ਗੱਲ ਹੈ। ਪਰ ਹੁਣ ਸ਼ੁਕਰ ਹੈ ਉਸ ਵਾਹਿਗੁਰੂ ਪਰਮਾਤਮਾ ਦਾ ਕਿ ਸਾਰੀਆਂ ਹੀ ਸਤਿਕਾਰ ਕਮੇਟੀਆਂ ਨੇ ਔਰ ਸਿੱਖ ਜਥੇਬੰਦੀਆਂ ਨੇ ਬਕਾਇਦਾ ਕੱਲੀ ਉਸ ਬੱਚੇ ਵਾਸਤੇ ਨਹੀਂ, ਉਸ ਪ੍ਰਬੰਧਕ ਕਮੇਟੀ ਨੂੰ ਵੀ ਓਨਾ ਹੀ ਦੋਸ਼ੀ ਰੱਖ ਕੇ ਤੇ ਉਹ FIR ਦਰਜ ਕਰਾਈ ਹੈ। ਉਹਦੇ ਵਿੱਚ ਉਹ 295 ਏ ਦਾ ਜਿਹੜਾ ਪਰਚਾ ਉਹ ਬਕਾਇਦਾ ਦਰਜ ਹੋਇਆ।
ਅੱਛਾ, ਇਹ ਕੀ ਗੋਲਕ ਦੀ ਲੜਾਈ ਸੀਗੀ ਜਿਸ ਕਾਰਨ ਇਹ ਸਭ ਹੋਇਆ, ਗੁਰੂ ਘਰ ਦੀ ਜਿਹੜੀ ਉਹ ਬੇਅਦਬੀ ਹੋਈ?
ਗੋਲਕ ਦੀ ਲੜਾਈ ਜਿਹੜੀ ਸੀਗੀ ਉਹ ਸਿਰਫ ਤੇ ਸਿਰਫ ਪੁਰਾਣੀ ਕਮੇਟੀ ਔਰ ਨਵੀਂ ਕਮੇਟੀ ਦੇ ਵਿੱਚ ਇਹ ਵਿਵਾਦ ਸੀ ਵੀ ਹਾਂ ਵੀ ਇਸ ਪੈਸੇ ਨੂੰ ਕਿੱਥੇ ਯੂਜ਼ ਕੀਤਾ ਜਾਣਾ ਹੈ।
ਪਰ ਉਸ ਗੋਲਕ ਦੀ ਲੜਾਈ ਨੂੰ ਇਸ ਗੱਲ ਤੱਕਰ, ਇਸ ਹੱਦ ਤੱਕਰ ਲੈ ਜਾਣਾ ਵੀ ਉਸ ਗੱਲ ਦੇ ਵਿੱਚ ਕਿਸੇ ਪੁਰਾਣੀ ਪ੍ਰਬੰਧਕ ਕਮੇਟੀ ਨੇ ਜਾਂ ਕਿਸੇ ਬੰਦੇ ਨੇ ਸਾਜ਼ਿਸ਼ ਰਚ ਕੇ ਇੱਕ ਇਹੋ ਜਿਹੀ ਬੇਅਦਬੀ ਕਰਾਣੀ। ਹੁਣ ਉਹ ਅੱਜ ਅਸੀਂ ਉਹ ਸੀਪੀ ਸਾਹਿਬ ਨੂੰ ਮਿਲੇ ਸਾਂ ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਇਹਦੇ ਵਿੱਚ ਜਿਹੜੀ 120 ਬੀ ਦੀ ਧਾਰਾ ਹੈ, ਜਿਹੜੀ ਸਾਜ਼ਿਸ਼ ਰਚਣ ਵਾਲੀ ਹੈ, ਉਹਦਾ ਵੀ ਅਸੀਂ ਜਿਹੜਾ ਉਹ ਉਹਦੇ 'ਚ ਐਡੀਸ਼ਨ ਕਰਤਾ ਹੈ। ਹੁਣ ਜਦੋਂ ਉਹ ਐਡੀਸ਼ਨ ਕੀਤਾ ਗਿਆ ਤਾਂ ਉਹਦੇ ਵਿੱਚ ਹੁਣ ਉਹ ਗੱਲ ਜ਼ਰੂਰ ਸਾਹਮਣੇ ਆ ਜਾਏਗੀ ਵੀ ਉਸ ਬੱਚੇ ਦੇ ਕੋਲੋਂ ਇਹ ਸ਼ਰਾਰਤ ਕਰਵਾਈ ਕਿਹਨੇ, ਜਾਂ ਉਸ ਸ਼ਰਾਰਤ ਕਰਵਾਉਣ ਤੋਂ ਬਾਅਦ ਜਾਂ ਪਹਿਲਾਂ ਉਹਨੂੰ ਕਿਹਨੇ ਹੱਲਾਸ਼ੇਰੀ ਦਿੱਤੀ, ਕਿਹਨੇ ਉਹਨੂੰ ਸ਼ੈਲਟਰ ਦਿੱਤੀ। ਕਿਉਂਕਿ ਦੋਸ਼ੀ ਨੂੰ ਜਦੋਂ ਵੀ ਕੋਈ ਕਿਤੇ ਵੀ ਆਪਣੇ ਕੋਲੋਂ ਕੋਈ ਪਨਾਹ ਦਿੰਦਾ ਜਾਂ ਕੁਝ ਕਰਦਾ, ਉਹ ਵੀ ਓਨਾ ਹੀ ਗੁਨੇਗਾਰ ਹੈ। ਹੁਣ ਉਹ ਤਹਿਵਾਂ ਜਿਹੜੀਆਂ ਨੇ ਉਹ ਹੁਣ ਜਿਹੜੀਆਂ ਉਹ ਖੁੱਲ੍ਹ ਜਾਣਗੀਆਂ। ਅੱਜ ਸੀਪੀ ਸਾਹਿਬ ਨੇ ਸਾਨੂੰ ਇਹ ਗੱਲ ਕਹੀ ਹੈ ਕਿ ਸਿਰਫ ਮੈਨੂੰ 2 ਜਾਂ 3 ਦਿਨ ਦੇ ਦਿਓ ਵੀ ਇਹਦੇ ਵਿੱਚ ਬਾਕੀ ਰਹਿੰਦੇ, ਕਿਉਂਕਿ ਦੋ ਮੁਲਜ਼ਮ ਤਾਂ ਉਹਦੇ 'ਚ ਮੇਰਾ ਖਿਆਲ ਗ੍ਰਿਫਤਾਰ ਹੋ ਗਏ, ਇੱਕ ਗ੍ਰੰਥੀ ਸਿੰਘ ਹੈ ਤੇ ਇੱਕ ਕੋਈ ਹੋਰ ਹੈ। ਬਾਕੀ ਉਹ ਕਹਿੰਦੇ ਸਾਰੇ ਰਹਿੰਦੇ ਮੁਲਜ਼ਮ ਵੀ ਗ੍ਰਿਫਤਾਰ ਹੋ ਜਾਣਗੇ। ਤੇ ਇੱਕ ਜਿਹੜਾ ਉਹ ਬਿਹਾਰ ਜਿੱਥੇ ਬੱਚਾ ਉਹ ਗਿਆ ਹੈ, ਉੱਥੇ ਵੀ ਉਹ ਪੁਲਿਸ ਪਾਰਟੀ ਨੇ ਉਹਨੂੰ ਉੱਥੋਂ ਕੈਪਚਰ ਕਰ ਲਿਆ, ਉਹ ਰਾਹ 'ਚ ਹੀ ਹੈ, ਪੁਲਿਸ ਪਾਰਟੀ ਉਹਨੂੰ ਨਾਲ ਲੈ ਕੇ ਵਾਪਸ ਵੀ ਆ ਰਹੀ ਹੈ। ਚੰਪਰਾਨ ਪਿੰਡ ਦਾ ਉਹ ਨਾਂ ਦੱਸ ਰਹੇ ਸੀ, ਚੰਪਰਾਨ, ਵੀ ਉੱਥੋਂ ਦਾ ਉਹ ਬੱਚਾ ਹੈ। ਤੇ ਬਾਕੀ ਦੇਖੋ, ਇਹ ਜਿਹੜੀ ਗੱਲ ਹੈ ਨਾ, ਇਹ ਜਿੰਨਾ ਚਿਰ ਤੱਕਰ ਇਹ ਬੇਅਦਬੀਆਂ ਓਨਾ ਚਿਰ ਨਹੀਂ ਰੁਕਣਗੀਆਂ, ਇਹ ਜਦੋਂ ਤੱਕ ਇਹਦੇ ਪਿੱਛੇ ਵਾਲੀ ਜਿਹੜੀ ਸਾਜ਼ਿਸ਼ ਹੈ, ਉਹ ਚਾਹੇ ਇਸ ਬੇਅਦਬੀ ਦੇ ਨਾਲ ਰਿਲੇਟਡ ਸਾਜ਼ਿਸ਼ ਕੋਈ ਹੋਰ ਹੋਵੇ, ਬਹਿਬਲ ਕਾਂਡ ਦੇ ਨਾਲ ਸਾਜ਼ਿਸ਼ ਜਿਹੜੀ ਆ ਕੋਈ ਹੋਰ ਹੋਵੇ, ਜਾਂ ਹੋਰ ਜਿੰਨੀਆਂ ਬੇਅਦਬੀਆਂ ਹੋਰ ਹੋ ਰਹੀਆਂ ਨੇ, ਮੁਕੇਰੀਆਂ ਬੇਅਦਬੀ ਹੋ ਰਹੀ ਹੈ, ਕਿਤੇ ਹੋਰ ਹੋ ਰਹੀ ਹੈ, ਉਹਨਾਂ ਦੀਆਂ ਸਾਜ਼ਿਸ਼ਾਂ ਦੇ ਵਿੱਚ ਜਿੰਨਾ ਚਿਰ ਤੱਕਰ ਸਾਜ਼ਿਸ਼ ਕਰਤਾ ਤੇ ਸਾਜ਼ਿਸ਼ ਉਹ ਪਰਦੇ 'ਚ ਫਾਸ਼ ਨਹੀਂ ਹੁੰਦੀ, ਉਹ ਚਿਹਰੇ ਬਾਹਰ ਨੰਗੇ ਨਹੀਂ ਹੁੰਦੇ, ਓਨਾ ਚਿਰ ਇਹ ਬੇਅਦਬੀਆਂ ਦੇ ਉੱਤੇ ਰੋਕ ਲੱਗਣੀ ਬਹੁਤ ਔਖਾ ਕੰਮ।
ਅੱਛਾ, ਨੀਟੂ ਜੀ ਵੀ ਨਾਲ ਨੇ, ਗੱਲਬਾਤ ਇਹਨਾਂ ਦੇ ਨਾਲ ਵੀ ਕਰਾਂਗੇ। ਅੱਛਾ, ਤੁਸੀਂ ਮੇਨ ਕਾਰਨ ਕੀ ਸਮਝਦੇ ਹੋ? ਪੰਜਾਬ ਦੇ ਵਿੱਚ ਲਗਾਤਾਰ ਆਏ ਦਿਨ ਬੇਅਦਬੀਆਂ ਹੋ ਰਹੀਆਂ ਨੇ, ਭਾਵੇਂ ਪੰਜਾਬ ਦਾ ਇੱਕ ਵੀ ਦਿਨ ਨਹੀਂ ਗਿਆ ਜਿਸ ਦਿਨ ਇਹ ਨਹੀਂ ਪਤਾ ਲੱਗਦਾ ਕਿ ਪੰਜਾਬ ਦੇ ਵਿੱਚ ਬੇਅਦਬੀ ਹੋਈ ਹੈਗੀ ਹੈ, ਨਹੀਂ ਹੋਈ ਹੈਗੀ ਹੈ। ਪੰਜਾਬ ਦਾ ਹਰੇਕ ਦਿਨ ਜਿਹੜਾ ਹੈਗਾ ਉਹ ਬੇਅਦਬੀਆਂ ਦੇ ਨਾਲ ਭਰਿਆ ਹੋਇਆ ਹੈ। ਹੁਣ ਜੰਡਿਆਲਾ ਮੰਜਕੀ ਦੇ ਵਿੱਚ ਵੀ ਬੇਅਦਬੀ ਹੋਈ, ਪਰ ਇਸ ਦੇ ਵਿੱਚ ਇਸ ਵਕਤ ਜੋ ਫੈਕਟ ਨਿਕਲ ਕੇ ਸਾਹਮਣੇ ਆ ਰਹੇ ਨੇ ਜਾਂ ਫਿਰ ਪ੍ਰਬੰਧਕ ਦੀ ਜੋ ਗਲਤੀ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿ ਇਹ ਗਲਤੀਆਂ ਪੰਜਾਬ ਦੇ ਹਰੇਕ ਗੁਰੂ ਘਰ ਦੇ ਵਿੱਚ ਹੋ ਰਹੀਆਂ ਨੇ ਜਿਸ ਕਾਰਨ ਇਹ ਬੇਅਦਬੀਆਂ ਹੋ ਰਹੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਬੇਅਦਬੀਆਂ ਦਾ ਸਿਲਸਿਲਾ 2009 ਤੋਂ ਚੱਲ ਰਿਹਾ। 2015 ਚ ਵਿੱਚ ਬਹੁਤ ਵੱਡੀ ਬੇਅਦਬੀ ਹੋਈ ਬੁਰਜ ਜਵਾਹਰ ਸਿੰਘ ਦੇ, ਜਿੱਥੇ ਗਾੜੀ ਕਾਂਡ ਵੀ ਹੋਇਆ, ਉਹ ਇੰਨਾ ਵੱਡਾ ਮੁੱਦਾ ਬਣਿਆ, ਜੋ ਉੱਥੇ ਲਿਖ ਕੇ ਲਾਇਆ ਗਿਆ, ਤੁਹਾਡੇ ਗੁਰੂ ਸਾਹਿਬ ਨੂੰ ਅਸੀਂ ਲੈ ਚੱਲੇ ਹਾਂ। ਉਹ ਮਹਾਰਾਜ ਸਰੂਪ ਅਜੇ ਤੱਕ ਸਿੱਖ ਕੌਮ ਨੂੰ ਨਹੀਂ ਮਿਲਿਆ ਸਾਨੂੰ। ਉਦੋਂ ਦੇ ਜਿਹੜੇ ਦੋਸ਼ੀਆਂ ਨੂੰ, ਉਸ ਤੋਂ ਬਾਅਦ ਬੇਅਦਬੀਆਂ ਦਾ ਸਿਲਸਿਲਾ ਇੰਨਾ ਸ਼ੁਰੂ ਹੋਇਆ, ਦੋਸ਼ੀਆਂ ਨੂੰ ਆਪਣਾ ਦੋਸ਼ ਕਰੀ ਜਾਂਦੇ ਪਏ ਆ, ਕਿਉਂਕਿ ਕਾਨੂੰਨ ਉਹਨਾਂ ਨੂੰ ਸਜ਼ਾ ਨਹੀਂ ਦੇ ਰਿਹਾ।
ਕਾਨੂੰਨ ਉਹਨਾਂ ਦੀ ਸਖਤ ਸਜ਼ਾ ਕੀਤੀ ਜਾਵੇ। ਇਹਨਾਂ ਦੀ 15 ਦਿਨ ਜਾਂ ਮਹੀਨੇ ਬਾਅਦ ਜੋ ਜ਼ਮਾਨਤ ਹੋ ਜਾਂਦੀ ਹੈ, 2 ਮਹੀਨੇ ਜ਼ਮਾਨਤ ਹੋ ਜਾਂਦੀ ਹੈ, ਕਿਤੇ ਨਾ ਕਿਤੇ ਪੈਸਾ ਲੈ ਕੇ ਕਰਦੇ ਆ ਜਾਂ ਕਿਸੇ ਪਿੱਛੋਂ ਕੋਈ ਬੰਦਾ ਇਹਨਾਂ ਨੂੰ, ਕੋਈ ਏਜੰਸੀਆਂ ਇਹਨੂੰ ਇਹ ਕੰਮ ਕਰਾ ਰਹੀਆਂ ਵਾ। ਸਰਕਾਰ ਦਾ ਬਹੁਤ ਵੱਡਾ ਰੋਲ ਹੈ ਕਿ ਇਹਨਾਂ ਦੀ ਇੱਕ ਸਜ਼ਾ ਸਖਤ ਕੀਤੀ ਜਾਵੇ। ਜਦੋਂ ਇਹਨਾਂ ਦੀ ਫਾਂਸੀ ਸਜ਼ਾ ਜਾਂ ਇਹਨਾਂ ਦੇ ਕੋਈ ਇਹੋ ਜਿਹੀ ਇਹਨਾਂ ਦੀ ਪ੍ਰਾਪਰਟੀ ਜ਼ਬਤ ਕੀਤੀ ਜਾਵੇ, ਇਹਨਾਂ ਦਾ ਪਰਿਵਾਰ ਦੇ ਸਾਰੇ ਪਰਚਾ ਦਰਜ ਕੀਤਾ ਜਾਵੇ, ਕੋਈ ਸਖਤ ਕਾਰਵਾਈ ਕੀਤੀ ਜਾਵੇ, ਤਾਂ ਇਹੋ ਜਿਹੀਆਂ ਬੇਅਦਬੀਆਂ ਰੁਕ ਸਕਦੀਆਂ ਵਾ। ਜਿਹੜਾ ਅੱਜ ਜਲੰਧਰ ਦੇ ਜੰਡਿਆਲਾ ਮੰਜਕੀ ਵਿੱਚ ਹੋਇਆ ਵਾ, ਉਹ ਇੱਕ ਬਹੁਤ ਹੀ ਘਿਨਾਉਣੀ ਹਰਕਤ ਹੈ। ਉਹ ਸਾਨੂੰ ਦੱਸਣ ਲੱਗਿਆ ਵੀ ਸ਼ਰਮ ਆਉਂਦੀ ਪਈ ਹੈ ਕਿ ਇੱਕ ਪ੍ਰਵਾਸੀ ਦਾ ਬੱਚਾ ਜਿਹਦੀ ਉਮਰ 16-17 ਸਾਲ ਹੈ, 16-17 ਸਾਲ ਦਾ ਬੱਚਾ, ਅੱਜ ਕੱਲ੍ਹ ਤੇ ਆਪਾਂ ਕੋਈ ਰੋਡ 'ਤੇ ਬੱਚਾ 12-13 ਸਾਲ ਦਾ ਬੰਦਾ ਸਕੂਟਰ ਕਾਰ ਚਲਾਈ ਫਿਰਦਾ ਅੱਜ ਦੀ ਡੇਟ ਦੇ ਵਿੱਚ, ਕਿ 16-17 ਸਾਲ ਦੇ ਬੱਚੇ ਨੂੰ ਨਹੀਂ ਪਤਾ ਕਿ ਮੈਂ ਕੀ ਕਰ ਰਿਹਾ। ਉੱਥੋਂ ਦੇ ਕਿਸੇ ਕਿਸੇ ਨੇ ਸਾਜ਼ਿਸ਼ ਰਚੀ ਹੈ, ਆਪਸ 'ਚ ਹੀ ਪ੍ਰਬੰਧਕ ਕਮੇਟੀ ਦੀ ਕੋਈ ਰੰਜਿਸ਼ ਹੈ। ਉਹਨਾਂ ਨੇ ਇਹ ਘਿਨਾਉਣੀ ਹਰਕਤ ਨੂੰ ਬਚਾਉਣ ਵਾਸਤੇ ਪੁਲਿਸ ਤੱਕ ਨੂੰ ਝੂਠ ਬੋਲ ਦਿੱਤਾ ਕਿ ਇਹ ਚੋਰੀ ਹੋਈ ਹੈ। ਅਸੀਂ ਪੁਲਿਸ ਸੀਪੀ ਸਾਹਿਬ ਨੂੰ ਅੱਜ ਕਿਹਾ ਵਾ ਕਿ ਜਿਹੜਾ ਤੁਹਾਨੂੰ ਗਲਤ ਇਤਲਾਹ ਦਿੱਤੀ ਹੈ, ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਤੁਹਾਨੂੰ ਗਲਤ ਇਤਲਾਹ ਕਿਉਂ ਦਿੱਤੀ ਉਹਨਾਂ ਨੇ। ਜੇ ਸਮਾਂ ਰਹਿੰਦਿਆਂ ਇਹ ਪੁਲਿਸ ਵਾਲੇ ਪਰਚਾ ਦਰਜ ਕਰ ਦਿੰਦੇ ਤੇ ਸ਼ਾਇਦ ਅੱਜ ਜਥੇਬੰਦੀਆਂ ਨਾ ਇਕੱਠੀਆਂ ਹੁੰਦੀਆਂ। 28 ਤਰੀਕ ਦਾ ਮਸਲਾ, 13 ਤਰੀਕ ਨੂੰ ਪਰਚਾ ਦਰਜ ਹੁੰਦਾ ਪਿਆ। ਉਹ 13 ਤਰੀਕ ਲੱਗ 15 ਦਿਨ ਪੁਲਿਸ ਨੂੰ ਗੁੰਮਰਾਹ ਕੀਤਾ ਗਿਆ ਉਹਨਾਂ ਵੱਲੋਂ ਕਿ ਪੁਲਿਸ ਇੰਨੀ ਫ੍ਰੀ ਹੈ ਕਿ ਜੇ ਲੋਕੀ ਆ ਕੇ ਝੂਠ ਮਾਰੀ ਜਾਣਗੇ, ਝੂਠ ਦੇ ਪਹਿਰਾ ਦੇਈ ਜਾਣਗੇ। ਪੁਲਿਸ ਨੂੰ ਇਸ ਗੱਲ ਦਾ ਮੁੱਦਾ ਬਣਾ ਕੇ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਝੂਠੀ ਇਹਨਾਂ ਨੇ ਇਤਲਾਹ ਦਿੱਤੀ ਹੈ, ਉਹਨਾਂ ਦੀ ਪਰਚਾ ਦਰਜ ਕੀਤਾ ਜਾਵੇ। ਜਿਹੜਾ ਜਿਹੜਾ ਵੀ ਦੋਸ਼ੀ ਹੈ, ਜਿਹਨੇ ਬੱਚੇ ਨੂੰ ਬੁਲਾ ਕੇ ਇਨਵੈਸਟੀਗੇਸ਼ਨ ਵਿੱਚ ਬੱਚੇ ਨੂੰ ਲੈ ਕੇ ਬੱਚੇ ਨੂੰ ਕਿਹਨੇ ਭੇਜਿਆ, ਇਹ ਸਾਰੀ ਗੱਲ ਪਿਕਚਰ ਸਾਫ਼ ਹੋਣੀ ਚਾਹੀਦੀ ਹੈ। ਲੋਕ ਇਹ ਗੱਲ ਸਿਰਫ ਪੁਲਿਸ ਆਪਣੇ ਤੱਕ ਸੀਮਿਤ ਨਾ ਰੱਖੇ, ਜਿਹੜੀ ਵੀ ਪਿੱਛੇ ਏਜੰਸੀ ਜਿਸ ਬੰਦੇ ਨੇ ਕੰਮ ਕਰਾਇਆ ਵਾ, ਉਹ ਸਾਰੀ ਲੋਕਾਂ ਨੂੰ ਪਤਾ ਲੱਗਣੀ ਚਾਹੀਦੀ ਹੈ ਤਾਂ ਜੋ ਸਾਰੀ ਗੱਲ ਸਾਫ਼ ਹੋ ਸਕੇ।
ਅੱਛਾ, ਇਹ ਜਿਸ ਤਰੀਕੇ ਦੇ ਨਾਲ ਬੇਅਦਬੀ ਹੋਈ, ਉਸ ਤੋਂ ਬਾਅਦ ਸੀਸੀਟੀਵੀ ਨੂੰ ਲੁਕਾਇਆ ਗਿਆ, ਪ੍ਰਬੰਧਕ ਦੀ ਹੁਣ ਗਲਤੀ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣ ਤੱਕ ਤੁਸੀਂ ਉੱਥੇ ਪਹੁੰਚੇ ਵੀ, ਕੀ ਮੇਨ ਅਸਲ ਦੇ ਵਿੱਚ ਪਿੱਛੋਂ ਹੁਣ ਕੀ ਗੱਲ ਨਿਕਲ ਕੇ ਆ ਰਹੀ ਹੈ? ਕੀ ਪ੍ਰਵਾਸੀ ਨੇ ਆਪ ਜਾ ਕੇ ਜਿਹੜੇ ਹੈਗੇ ਉਹ ਬੇਅਦਬੀ ਕੀਤੀ ਜਾਂ ਫਿਰ ਇਹ ਪ੍ਰਬੰਧਕ ਦੀ ਗਲਤੀ ਰਹੀ ਜਾਂ ਉਹਨਾਂ ਵੱਲੋਂ ਕਰਾਈ ਗਈ?
ਅਸੀਂ ਅਜੇ ਮੌਕੇ ਤੇ ਨਹੀਂ ਗਏ ਹੈਗੇ। ਸਾਨੂੰ ਜਿੰਨੀ ਗੱਲ ਪਤੇ ਲੱਗੀ ਹੈ, ਅਸੀਂ ਉਸੇ ਗੱਲ ਕਰਦੇ ਪਏ ਹਾਂ ਕਿ ਹਾਂ ਵੀ ਆਪਸ 'ਚ ਕੋਈ ਕਮੇਟੀਆਂ ਦਾ ਰੌਲਾ ਵਾ। ਜਿਹੜਾ ਪ੍ਰਵਾਸੀ ਨੇ ਬੇਅਦਬੀ ਕੀਤੀ ਹੈ, ਉਹ ਪੁਰਾਣੇ ਪ੍ਰਬੰਧਕ ਦੇ ਘਰ ਰਹਿੰਦਾ ਪਿਆ, ਉਹਦੇ ਘਰ ਸਾਲ 2 ਸਾਲ ਤੋਂ ਰਹਿ ਰਿਹਾ ਵਾ ਜਿਸ ਬੰਦੇ ਨੇ ਬੇਅਦਬੀ ਕੀਤੀ ਹੈ। ਤੇ ਪ੍ਰਬੰਧਕ ਹਟਾ ਦਿੱਤਾ ਗਿਆ ਉਸ ਬੰਦੇ ਨੂੰ। ਹੋ ਸਕਦਾ ਕਿ ਉਹ ਆਪਣੀ ਰੰਜਿਸ਼ ਕਰਕੇ ਕੋਈ ਇਹੋ ਜਿਹੀ ਬੇਅਦਬੀ ਕਰਾਈ ਜਾਵੇ। ਉਹ ਤੇ ਹੁਣ ਜਿਹੜਾ ਪ੍ਰਵਾਸੀ ਜਿਹਨੇ ਬੇਅਦਬੀ ਕੀਤੀ ਹੈ ਬੱਚੇ ਨੂੰ, ਉਹਨੂੰ ਫੜਨਗੇ, ਉਹ ਕੋਈ ਇਨਵੈਸਟੀਗੇਸ਼ਨ ਕਰਨਗੇ, ਤਾਂ ਹੀ ਸਾਰੀ ਗੱਲ ਬਾਹਰ ਆਏਗੀ।
ਲਗਾਤਾਰ ਪੰਜਾਬ ਦੇ ਵਿੱਚ ਬੇਅਦਬੀਆਂ ਹੋ ਰਹੀਆਂ ਨੇ, ਮੈਂ ਜਿਵੇਂ ਪਹਿਲਾਂ ਵੀ ਦੱਸਿਆ। ਮੇਨ ਤੁਸੀਂ ਕਾਰਨ ਕੀ ਮੰਨਦੇ ਹੋ ਕਿ ਇਹ ਬੇਅਦਬੀਆਂ ਕਿਉਂ ਹੁੰਦੀਆਂ ਨੇ ਤੇ ਇਹ ਕਦੋਂ ਜਾ ਕੇ ਰੁਕਣਗੀਆਂ?
ਇਹਨਾਂ ਬੇਅਦਬੀਆਂ ਦੇ ਰੁਕਣ ਦਾ ਜਿਹੜਾ ਇੱਕ ਹੈ, ਉਹ ਜਿੱਦਾਂ ਮੇਰੇ ਵੀਰ ਹਰਪ੍ਰੀਤ ਨੀਟੂ ਨੇ ਦੱਸਿਆ ਕਿ ਇੱਕ ਤੇ ਇਹਦੇ 'ਚ ਕਾਨੂੰਨ ਨੂੰ ਜਿਹੜਾ ਉਹ ਸਖਤ ਕੀਤਾ ਜਾਏ, ਕਿਉਂਕਿ ਜਿੱਦਾਂ ਦੇਖੋ, ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਕ ਪੁਰਾਣੀ ਗੱਲ ਨਾਲ ਰਿਲੇਟ ਕਰਕੇ ਇਸ ਗੱਲ ਨੂੰ ਮੈਂ ਦੱਸਣਾ ਚਾਹੁੰਦਾ ਕਿ ਗਊ ਰਕਸ਼ਾ ਜਿਹੜਾ ਇੱਕ ਬੋਰਡ ਜਾਂ ਗਊ ਰਕਸ਼ਾ ਕਮਿਸ਼ਨ ਜਦੋਂ ਬਣਿਆ, ਉਹਦੇ ਵਿੱਚ ਕੀਮਤੀ ਭਗਤ ਜੀ ਉਹਦੇ ਚੇਅਰਮੈਨ ਬਣੇ। ਪਰ ਜਦੋਂ ਉਹਨਾਂ ਨੇ ਦੇਖਿਆ ਕਿ ਇਹਦੇ ਵਿੱਚ ਗਊ ਰਕਸ਼ਾ ਦੇ ਵਿੱਚ ਜਾਂ ਗਊ ਹੱਤਿਆ ਦੇ ਵਿੱਚ ਜਾਂ ਜੇ ਉਹ ਜਦੋਂ ਧਾਰਾਵਾਂ ਹੀ ਛੋਟੀਆਂ ਸੀ ਤੇ ਉਹਨੂੰ ਹਰ ਕੋਈ ਇੱਕ ਲਾਈਟਲੀ ਲੈ ਕੇ ਤੇ ਉਸ ਗੱਲ ਦੇ ਉੱਤੇ ਉਹ ਕਰਦਾ ਜਾਂਦਾ ਸੀ, ਉਹ ਪਰਚੇ ਨੂੰ ਵੀ ਪਰਚਾ ਨਹੀਂ ਸੀ ਮੰਨਦਾ। ਪਰ ਉਹਨਾਂ ਨੇ ਉਸ ਗੱਲ ਦੇ ਵਿੱਚ ਸਰਕਾਰ ਕੋਲੋਂ ਅਮੈਂਡਮੈਂਟ ਕਰਾ ਕੇ ਉਹ 'ਚ 10 ਸਾਲ ਦੀ ਸਜ਼ਾ ਜਦੋਂ ਕਰਾਈ ਤਾਂ ਉਹਦੇ ਵਿੱਚ ਉਹ ਗਊ ਹੱਤਿਆ ਦੀ ਰੋਕ ਲੱਗਣੀ ਸ਼ੁਰੂ ਹੋ ਗਈ। ਇਸੇ ਤਰ੍ਹਾਂ ਜੇ ਅੱਜ 295 ਏ ਜਿਹੜੀਆਂ ਇਹ ਬੇਅਦਬੀਆਂ ਦੇ ਉੱਤੇ ਧਾਰਾ ਜਿਹੜੀ ਹੈਗੀ ਹੈ, ਇਹਦੇ ਵਿੱਚ ਵੀ ਅਸੀਂ ਸੈਂਟਰ ਸਰਕਾਰ ਨੂੰ ਵੀ, ਅਸੀਂ ਆਪਣੇ ਜਿਹੜੇ ਹੋਮ ਮਿਨਿਸਟਰ ਨੇ ਅਮਿਤ ਸ਼ਾਹ ਜੀ, ਅਸੀਂ ਉਹਨਾਂ ਨੂੰ ਵੀ ਕਹਿੰਦੇ ਹਾਂ ਵੀ ਜੇ ਤੁਸੀਂ ਕਿਤੇ ਇਹਨਾਂ ਬੇਅਦਬੀਆਂ ਨੂੰ ਰੋਕਣਾ ਦੀ ਜਿਹੜੀ ਮਨਸ਼ਾ ਹੈ ਉਹ ਇਹਨਾਂ ਦੇ ਦਿਲੋਂ ਹੈਗੀ ਹੈ, ਤਾਂ ਇਸ ਕਾਨੂੰਨ ਦੇ ਵਿੱਚ ਸਖਤੀ ਦੇ ਆਰਡਰ ਔਰ ਇਹਦੇ ਵਿੱਚ ਸਜ਼ਾਵਾਂ ਦੀ ਜਿਹੜੀ ਬੜ੍ਹੋਤਰੀ ਹੈ ਉਹ ਕੀਤੀ ਜਾਏ, ਇਹਨੂੰ 10 ਸਾਲਾ ਜਾਂ ਇਹਨੂੰ ਉਮਰ ਕੈਦ ਦੇ ਵਿੱਚ ਤਬਦੀਲ ਕੀਤਾ ਜਾਏ, ਜਾਂ ਜਿੱਦਾਂ ਕੋਈ ਅੱਜ NDPS ਦੇ ਵਿੱਚ ਜਾਂ ਕਿਤੇ ਹੋਰ ਕੋਈ ਮੁਕੱਦਮਿਆਂ ਦੇ ਵਿੱਚ ਉਹਨਾਂ ਦੀਆਂ ਜ਼ਮੀਨ ਜਾਇਦਾਦਾਂ ਨੂੰ ਜ਼ਬਤ ਕੀਤਾ ਜਾਂਦਾ, ਉਹ ਧਾਰਾਵਾਂ ਇਹਦੇ ਨਾਲ ਜੋੜੀਆਂ ਜਾਣ ਵੀ ਜੇ ਕੋਈ ਬੇਅਦਬੀ ਦਾ ਦੋਸ਼ੀ ਪਾਇਆ ਗਿਆ ਤਾਂ ਉਹਦੀਆਂ ਜ਼ਮੀਨ ਜਾਇਦਾਦਾਂ ਨੂੰ ਜ਼ਬਤ ਕੀਤਾ ਜਾਏਗਾ। ਪਰ ਇਹ ਓਨਾ ਚਿਰ, ਮੈਂ ਤੁਹਾਡੇ ਸਵਾਲ ਤੇ ਫਿਰ ਵਾਪਸ ਆ ਰਿਹਾ, ਇਹ ਪਰ ਓਨਾ ਚਿਰ ਨਹੀਂ ਹੋਣਾ ਜਿੰਨਾ ਚਿਰ ਤੱਕਰ ਚਾਹੇ ਉਹ ਮੌਜੂਦਾ ਸਰਕਾਰ ਹੈ, ਚਾਹੇ ਉਹ ਓਪੋਜੀਸ਼ਨ ਹੈ, ਜਾਂ ਜਿੰਨੀਆਂ ਹੋਰ ਵੀ ਪੋਲੀਟੀਕਲ ਪਾਰਟੀਆਂ, ਉਹ ਸਾਰੀਆਂ ਦੀਆਂ ਸਾਰੀਆਂ ਇੱਕ ਮਤ ਹੋ ਕੇ ਬਕਾਇਦਾ ਇਸ ਉੱਤੇ ਪਹਿਰਾ ਦੇਣ ਕਿ ਹਾਂ ਵੀ ਇਹਦੇ ਵਿੱਚ ਕਾਨੂੰਨ 'ਚ ਜਿਹੜੀ ਹੈ ਉਹ ਸਖਤੀ ਦੇ ਜਿਹੜੇ ਆ ਉਹ ਤਬਦੀਲੀ ਕੀਤੀ ਜਾਏ, ਤਾਂ ਜਾ ਕੇ ਇਹ ਬੇਅਦਬੀਆਂ ਰੁਕਣਗੀਆਂ। ਨਹੀਂ ਤਾਂ ਅੱਜ ਇੱਕ ਪਾਰਟੀ ਸੱਤਾਧਾਰੀ ਹੁੰਦੀ ਹੈ, ਉਹ ਦਾ ਬੇਅਦਬੀਆਂ ਵਾਲਿਆਂ ਨੂੰ ਸ਼ੈਲਟਰ ਕਰਨ ਲੱਗ ਪੈਂਦੀ ਹੈ, ਦੂਜੀ ਵਾਲੀ ਐਜੀਟੇਸ਼ਨ ਉਹਦੇ ਵਿੱਚ ਓਪੋਜੀਸ਼ਨ ਜਿਹੜੀ ਉਹ ਐਜੀਟੇਸ਼ਨ ਕਰਨ ਲੱਗ ਪੈਂਦੀ ਹੈ। ਉਹ ਇਹਨਾਂ ਰੋਲਾਂ ਗੋਲਿਆਂ ਦੇ ਵਿੱਚ ਇਹ ਬੇਅਦਬੀ ਦੀਆਂ ਜਿਹੜੀਆਂ ਘਟਨਾਵਾਂ ਹੈ ਬਦਸਤੂਰ ਇੱਦਾਂ ਹੀ ਚੱਲਦੀਆਂ ਆ ਰਹੀਆਂ।
ਅੱਛਾ, ਮੈਂ ਜ਼ਰੂਰ ਗੱਲਬਾਤ ਜ਼ਰੂਰ ਕਹੂੰਗਾ ਕਿ ਜਦੋਂ ਬੇਅਦਬੀ ਹੁੰਦੀ ਹੈ, ਉਦੋਂ ਜਿਸ ਵਿਅਕਤੀ ਨੇ ਬੇਅਦਬੀ ਕੀਤੀ ਹੁੰਦੀ ਹੈ, ਜਦੋਂ ਉਸ ਨੂੰ ਪੁਲਿਸ ਕੋਲ ਫੜਾ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਪੁਲਿਸ ਕਹਿੰਦੀ ਹੈ ਕਿ ਇਹ ਵਿਅਕਤੀ ਜਿਹੜਾ ਹੈਗਾ ਦਿਮਾਗੀ ਸੰਤੁਲਨ ਇਸ ਦਾ ਖਰਾਬ ਹੈਗਾ ਜਾਂ ਫਿਰ ਕੋਈ ਨਾ ਕੋਈ ਇਸ ਨੂੰ ਦਿੱਕਤ ਸੀ, ਜਿਸ ਕਾਰਨ ਜਿਹੜੀ ਹੈਗੀ ਹੈ ਉਹ ਇਸ ਤੋਂ ਇਹ ਚੀਜ਼ਾਂ ਹੋਈਆਂ ਨੇ। ਇਹ ਅਮੂਮਨ ਜਿੰਨੇ ਵੀ ਬੇਅਦਬੀਆਂ ਹੋਈਆਂ ਨੇ, ਉਹਦੇ ਵਿੱਚੋਂ 70% ਜਿਹੜਾ ਹੈ ਉਹ ਪਾਇਆ ਗਿਆ ਹੈਗਾ। ਇਹ ਮੇਨ ਚੀਜ਼ ਕਿਉਂ ਦੇਖਦੇ ਹੋ ਕਿ ਹਮੇਸ਼ਾ ਜਿਹੜੇ ਬੇਅਦਬੀ ਕਰਦੇ ਨੇ ਉਹਨਾਂ ਨੂੰ ਇਹ ਕਰਾਰ ਕਿਉਂ ਦਿੱਤਾ ਜਾਂਦਾ ਹੈ ਪੁਲਿਸ ਵੱਲੋਂ ਜਾਂ ਫਿਰ ਪ੍ਰਸ਼ਾਸਨ ਵੱਲੋਂ ਜਾਂ ਹੋਰ ਚੀਜ਼ਾਂ? ਦੋਨਾਂ ਤੋਂ ਮੈਂ ਜ਼ਰੂਰ ਜਾਣੂੰਗਾ।
ਇਹ ਗੱਲਾਂ ਸਾਨੂੰ ਪ੍ਰਸ਼ਾਸਨ ਨੇ ਜਦੋਂ ਇਨਵੈਸਟੀਗੇਸ਼ਨ ਕਰਦੇ ਆ, ਉਹ ਸਾਨੂੰ ਦੱਸਦੇ ਆ। ਪਰ ਇੱਕ ਮੈਂ ਤੁਹਾਡੇ ਮੀਡੀਆ ਨੇ ਦੱਸਣਾ ਚਾਹੁੰਦਾ ਕਿ ਜਿਹੜਾ ਮੰਦਬੁੱਧੀ ਹੈ ਉਹਨੂੰ ਸਿਰਫ ਗੁਰੂ ਘਰ ਨਜ਼ਰ ਆਉਂਦਾ ਵਾ, ਹੋਰ ਕੋਈ ਉਹਨੂੰ ਧਾਰਮਿਕ ਸਥਾਨ ਕੋਈ ਨਜ਼ਰ ਨਹੀਂ ਆਉਂਦਾ। ਇਹ ਆਪਾਂ ਗੁਰੂ ਜਦੋਂ ਦੀਆਂ ਬੇਅਦਬੀਆਂ ਸ਼ੁਰੂ ਹੋਈਆਂ ਵਾ, ਉਦੋਂ ਦੀਆਂ ਪ੍ਰਸ਼ਾਸਨ ਨੇ ਵੀ ਇਹਨਾਂ ਤੇ ਕਾਰਵਾਈ ਨਹੀਂ ਕੀਤੀ ਹੈਗੀ।
ਹਰ ਰਾਜਨੀਤਿਕ ਪਾਰਟੀ ਨੇ ਇੱਥੇ ਇੱਕ ਸਿਆਸਤ ਹੀ ਕੀਤੀ ਹੈ, ਕਿਸੇ ਨੂੰ ਸਜ਼ਾ ਦਵਾਈ ਨਹੀਂ। ਜਿਹੜੀ ਮੰਦਬੁੱਧੀ ਦੀ ਗੱਲ ਹੈ ਤੇ ਜਦੋਂ ਜੋ ਪੁਲਿਸ ਨੇ ਕਹਿਣਾ ਅਸੀਂ ਮੰਨ ਲੈਂਦੇ ਹਾਂ, ਅਡੋਪਟ ਕਰ ਲੈਂਦੇ ਹਾਂ, ਪਰ ਸੱਚਾਈ ਤੇ ਕਿਸੇ ਨੂੰ ਨਹੀਂ ਪਤਾ, ਨਾ ਸੱਚਾਈ ਦੱਸਦੇ ਆ। ਜਾਂ ਤੇ ਜਿਹੜੇ ਪਿੱਛੇ ਕੋਈ ਬੰਦਾ ਇਨਵੈਸਟੀਗੇਸ਼ਨ, ਕੋਈ ਬੰਦੇ ਜਿਹੜੇ ਆਪਣੇ ਸਾਡੇ ਇੱਕ ਟੀਮ ਬਣਾਈ ਜਾਵੇ ਸਿੱਖ ਕੌਮ ਦੀ ਅਕਾਲ ਤਖਤ ਤੋਂ, ਉਹਦੇ ਸਾਹਮਣੇ ਜਾ ਕੇ ਇਨਵੈਸਟੀਗੇਸ਼ਨ ਕਰਾਈ ਜਾਵੇ ਤਾਂ ਜੋ ਸਾਰੀ ਗੱਲ ਪਿੱਛੇ ਕਲੀਅਰ ਕੀਤੀ ਜਾਵੇ।
ਤੁਹਾਡੇ ਤੋਂ ਮੈਂ ਜ਼ਰੂਰ ਜਾਣਨਾ ਚਾਹੂੰਗਾ, ਜਦੋਂ ਵੀ ਬੇਅਦਬੀ ਹੁੰਦੀ ਹੈ, ਉਦੋਂ ਜਿਸ ਵਿਅਕਤੀ ਨੇ ਬੇਅਦਬੀ ਕੀਤੀ ਹੈ, ਪੁਲਿਸ ਜਾਂ ਤਾਂ ਉਸ ਨੂੰ ਕਹਿ ਦਿੰਦੀ ਹੈ ਦਿਮਾਗੀ ਤੌਰ ਤੇ ਇਹਦੀ ਹਾਲਤ ਜਿਹੜੀ ਹੈ ਉਹ ਖਰਾਬ ਹੈਗੀ ਆ, ਫਿਰ ਕੋਈ ਹੋਰ ਕਾਰਨ ਦੱਸ ਦਿੰਦੀ ਹੈ ਤੇ ਉਸ ਤੋਂ ਬਾਅਦ ਉਸ ਦੀ ਜਿਹੜੀ ਹੈ ਉਹ ਬੇਲ ਵੀ ਹੋ ਜਾਂਦੀ ਹੈ। ਇਹ ਚੀਜ਼ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਜਿਹੜੀ ਪੁਲਿਸ ਹੁੰਦੀ ਹੈ ਨਾ ਜੀ, ਸਟੇਟ ਦੀ ਪੁਲਿਸ ਜਿਹੜੀ ਹੈ, ਉਹ ਇੱਕ ਸਟੇਟ ਦੀ ਜਿਹੜੀ ਸਰਕਾਰ ਹੈ ਉਹਦਾ ਇੱਕ ਅੰਗ ਹੁੰਦੀ ਹੈ। ਹੁਣ ਉਹ ਜਿਹੜੀ ਸਟੇਟ ਦਾ ਅੰਗ ਹੋਣ ਦੇ ਨਾਤੇ ਜਿਹੜੀ ਸਟੇਟ ਪੁਲਿਸ ਹੈ ਨਾ, ਉਹ ਆਪਣੇ ਲਾਅ ਐਂਡ ਆਰਡਰ ਨੂੰ ਵੀ, ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਰੱਖਣ ਦੇ ਲਈ ਜਾਂ ਆਪਣੇ ਕਿਸੇ ਵੀ ਧਰਮ ਦੇ ਵਿੱਚ ਕੋਈ ਵੀ ਕਿਸੇ ਐਜੀਟੇਸ਼ਨ ਵਾਲੀ ਜਿਹੜੀ ਗੱਲ ਹੈ ਉਹਨੂੰ ਦਬਾਉਣ ਦੇ ਲਈ ਉਹ ਹਰ ਇੱਕ ਪਹਿਲੂ ਨੂੰ ਇੱਕ ਲਿਕੁਇਡਾਈਜ਼ ਕਰਕੇ, ਉਹਨੂੰ ਬਿਲਕੁਲ ਨੋਮੀਨਲਾਈਜ਼ ਜਿਹਾ ਕਰਕੇ, ਉਹਨੂੰ ਇੱਕ ਮੰਦਬੁੱਧੀ ਕਹਿ ਕੇ ਜਾਂ ਉਹਨੂੰ ਆਪਣਾ ਕਿਸੇ ਹੋਰ ਤਰ੍ਹਾਂ ਦੀ ਬਿਮਾਰੀ ਤੋਂ ਪੀੜਤ ਕਹਿ ਕੇ ਤੇ ਉਸ ਗੱਲ ਨੂੰ ਜਿਹੜਾ ਉਹ ਠੰਡੇ ਬਸਤੇ 'ਚ ਪਾਣਾ ਜਾਂ ਉਸ ਗੱਲ ਨੂੰ ਡਿਲਿਊਟ ਕਰਕੇ ਲੈ ਜਾਣਾ। ਪਰ ਮੈਂ ਇਸ ਗੱਲ ਦੇ ਉੱਤੇ 100% ਸਹਿਮਤ ਹਾਂ, ਮੈਂ ਇਸ ਗੱਲ ਦੇ ਉੱਤੇ ਪਹਿਰਾ ਦੇਣ ਨੂੰ ਵੀ ਤਿਆਰ ਹਾਂ ਵੀ ਜੇ ਕਿਤੇ ਇਹੀ ਮੰਦਭਾਗੀ ਜਿਹੜੀਆਂ ਘਟਨਾਵਾਂ ਬੇਅਦਬੀਆਂ ਦੀਆਂ ਹੋ ਰਹੀਆਂ ਨੇ, ਇਹਨਾਂ ਨੂੰ ਕਿਤੇ ਹਾਈ ਕੋਰਟ ਦੇ ਚੀਫ ਜਸਟਿਸ ਦੇ ਕੋਲੋਂ ਜਾਂ ਹਾਈ ਕੋਰਟ ਦੇ ਰਿਟਾਇਰਡ ਜੱਜ ਸਾਹਿਬ ਦੇ ਕੋਲੋਂ ਕੋਈ ਕਮੇਟੀ ਬਣਾ ਕੇ ਬਕਾਇਦਾ ਇਹਨਾਂ ਦੇ ਉੱਪਰ ਉਹ ਜਿਹੜੀ ਇਨਵੈਸਟੀਗੇਟ ਕੀਤੀ ਜਾਏ ਜਾਂ ਜਿਹੜੀ ਵੀ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਹੈ ਉਹਨੂੰ ਕ੍ਰਾਸ ਚੈੱਕ ਕਰਾਇਆ ਜਾਏ ਤੇ ਇਹ ਜਿਹੜੀਆਂ ਮੰਦਭਾਗੀਆਂ ਵਾਲੀ ਮੰਦਬੁੱਧੀਆਂ ਵਾਲੀਆਂ ਜਾਂ ਹੋਰ ਜਿਹੜੀਆਂ ਇਹ ਤਾਂ ਆਪਣਾ ਗੱਲਾਂ ਕਹਿ ਕੇ ਪੁਲਿਸ ਆਪਣਾ ਪੱਲਾ ਛੁਡਾਉਂਦੀ ਹੈ, ਉਹਨਾਂ ਦੀਆਂ ਸਾਰਾ ਝੂਠ ਸੱਚ ਸਾਹਮਣੇ ਆ ਜਾਏਗਾ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਹੁਣ ਦੇਖਣਾ ਹੋਵੇਗਾ ਕਿ ਕਦੋਂ ਜਿਸ ਪ੍ਰਵਾਸੀ ਵੱਲੋਂ ਬੇਅਦਬੀ ਕੀਤੀ ਗਈ ਹੈ, ਪੁਲਿਸ ਉਸ ਨੂੰ ਪੰਜਾਬ ਦੇ ਵਿੱਚ ਲੈ ਕੇ ਆਉਂਦੀ ਹੈ ਤੇ ਉਸ ਤੋਂ ਪੁੱਛਤਾਛ ਕਰਦੀ ਹੈ ਤੇ ਪਤਾ ਲੱਗਦਾ ਹੈ ਕਿ ਕਿਸ ਵਿਅਕਤੀ ਵੱਲੋਂ ਕਿਸ ਚੀਜ਼ ਉੱਤੇ, ਕਿਸ ਤੱਥ ਉੱਤੇ ਜਿਹੜੀ ਹੈ ਉਹ ਇਹ ਬੇਅਦਬੀ ਹੋਈ ਹੈਗੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।